ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਹੈ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਇਸ ਨਗਰ ਦਾ ਨੋਟ ਕਰ ਲਿਓ।
ਥੋੜੀ ਜਿਹੀ ਅੱਗੇ ਕਰ ਬੱਚਾ।
ਪਿੰਡ ਵਲਟੋਹਾ ਆ ਗਿਆ ਸੱਜਣੋ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ। ਤੇ ਭਾਊ ਸੁਖਦੇਵ ਤੇ ਫੂਲੇ ਨੂੰ ਮਿਲਾਵਾਂਗੇ ਅੱਜ ਤੁਹਾਨੂੰ। ਛੇ ਸੱਤ ਐਨੀਮਲ ਵੀਡੀਓ ਦੇ ਵਿੱਚ ਵਿਕਰੀ ਵਾਲੇ ਰਹਿਣਗੇ, ਬੂਰੀਆਂ, ਨੀਲੀਆਂ, ਮੀਣੀਆਂ।
ਮੋਹਰਾ ਦਿਖਾ।
ਇਹ ਸੋਚ ਲਓ ਵੀ ਡਿਮਾਂਡ ਵਾਲੀ ਚੀਜ਼ ਹਰ ਮਿਲ ਜੂਗੀ, ਬੂਰੀ ਮਿਲ ਜੂ, ਨੀਲੀ ਮਿਲ ਜੂ, ਮੋਹਰਾ ਦੀ ਝੋਟੀਆਂ ਵੀ ਮਿਲਣਗੀਆਂ ਟੌਪ ਕੁਆਲਿਟੀ ਦੀਆਂ। ਦੇਖੋ ਖੜੀ ਇੱਕ ਕਿੱਡੀ ਚੰਗੀ ਆ, ਦੇਖੋ ਮੈਂ ਕਿਆ ਬਾਤਾਂ ਹੋ ਪੁੱਤਾਂ ਨੂੰ ਓਏ। ਤੇ ਇੱਕ ਆਹ ਨੀਲੀ ਦੀ, ਇਹ ਵੀ ਸੂਪੀ ਆ। ਇਹਨਾਂ ਸਾਰੀਆਂ ਦੀ ਜਾਣਕਾਰੀ ਲਵਾਂਗੇ, ਜਿਹੜੀ ਪਸੰਦ ਆ ਗਈ ਉਹ ਤਸੱਲੀ ਤੁਸੀਂ ਕਰ ਲੈਣੀ ਆ। ਤੁਹਾਡਾ ਵੱਡਾ ਧੰਨਵਾਦ, ਕਿਉਂਕਿ ਗਾਂਹ ਪਸ਼ੂ ਆਉਂਦੇ ਆ ਸੱਜਣੋ, ਇਹਨਾਂ ਦੀ ਵੀ ਹੱਥ ਜੋੜ ਕੇ ਬੇਨਤੀ ਆ ਤੇ ਸਾਡੀ ਵੀ ਆ, ਆਪਦੀ ਨਿਰਖ ਪਰਖ ਆਪਦੀ ਤਸੱਲੀ ਕਰਕੇ ਖਰੀਦਦਾਰੀ ਕਰ ਲਿਓ ਜਿਹੜਾ ਪਸ਼ੂ ਪਸੰਦ ਆ ਜਾਂਦਾ। ਬੂਰੀ ਵੇਖਿਓ, ਨੀਲੀ ਵੇਖਿਓ, ਮੀਣੀ ਵੇਖਿਓ। ਤੇ ਨੀਲੀ ਤੋਂ ਕਰੀਏ ਸ਼ੁਰੂ। ਛੋਟੀ ਉਮਰ 'ਚ ਸੂਈ ਕੱਟੀ, ਸੋਹਣੇ ਰੰਗ ਰੂਪ ਦੀ ਝੋਟੀ। ਉਹ ਬਹਿ ਗਿਆ ਪਹਿਲੀਆਂ ਜੀ, ਹਜੇ ਕਹਿੰਦਾ ਲੇਖੇ ਜੋਖੇ ਬਾਅਦ ਚ ਕਰਾਂਗੇ, ਪਹਿਲਾਂ ਧਾਰਾਂ ਚੈੱਕ ਕਰਾਊ ਅੱਜ। ਕਹਿੰਦਾ ਬੜੀ ਠੰਡੀ ਧੀਰੀ ਨਿਕਲੀ, ਪਹਿਲਣੀ ਆ।
ਬੜੀ ਬੜੀ ਵੀਰ ਜੀ ਸਰਹੱਦ ਹੁੰਦੀ।
ਲੈ
ਇਹ ਨਹੀਂ ਕਹਿਣੇ ਵਾਲੇ, ਇੱਧਰ ਦੇਖੋ, ਪੱਟ ਕੇ ਵਿਖਾਵਾਂਗੇ,
ਪੱਟ ਕੇ ਠੀਕ ਆ,
ਇੱਧਰ ਦੇਖੋ।
ਇੱਧਰ ਇਹ ਸਿੰਘ ਵੀ ਹਲਦੇ ਕਿੱਡੀ ਜਾਵੇ, ਇਹਦੇ ਗੁਣ ਕਿੰਨੇ ਕੁ ਦੱਸਗੇ ਕੁਲਦੀਪ ਸਿੰਘ।
ਸਿੰਘ ਵੀ ਮੀਣੀ। ਭਾਊ ਜੀ ਸਤਿ ਸ੍ਰੀ ਅਕਾਲ, ਹੋਰ ਸੁਣਾਓ?
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਬੜੀ ਕਿਰਪਾ ਕੁਲਦੀਪ ਸਿੰਘ, ਗੁਰੂ ਰਾਮਦਾਸ ਦੀ ਮਿਹਰ ਆ, ਬਾਬੇ ਦੀਪ ਸਿੰਘ ਦੀ ਆ, ਸਾਰਿਆਂ ਤੇ ਮਿਹਰ ਰੱਖੇ।
ਸ਼ੁਕਰ ਹੈ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਸਾਰਿਆਂ ਤੇ ਮਿਹਰ ਰੱਖੇ, ਜਿੰਨੇ ਭੈਣ ਭਰਾ ਵੀਡੀਓ ਵੇਂਦੇ ਆ ਸਾਰਿਆਂ ਨੂੰ ਚੜ੍ਹਦੀ ਕਲਾ।
ਜਿਹੜੇ ਜਿੰਨੇ ਵੀਡੀਓ ਵੇਂਦੇ ਪਾਉਂਦੇ, ਸਾਰਿਆਂ ਤੇ ਮਹਾਰਾਜ ਮਿਹਰ ਰੱਖੇ।
ਹਾਂ ਸੱਚੇ ਪਾਤਸ਼ਾਹ ਹਨਾ ਤੰਦਰੁਸਤੀ ਦੇ ਪਹਿਰੇ ਲਾਵੇ।
ਹਾਂ ਹਾਂਜੀ।
ਹਾਂਜੀ
ਤੇ ਆਪਣਾ ਐਡਰੈਸ ਦੇ ਦਈਏ,
ਐਡਰੈਸ ਆਪਣਾ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ, ਨਾਮ ਮੇਰਾ ਸੁਖਦੇਵ ਸਿੰਘ, ਇਹਦਾ ਫੂਲਾ। ਨੰਬਰ ਅਠਾਸੀ ਸੱਤ ਅਠਾਈ ਅੱਸੀ ਪੰਜ ਛੇ ਅੱਠ, ਇਕਿਆਸੀ ਨੌ ਅਠਾਹਠ ਚੁਤਾਲੀ ਜ਼ੀਰੋ ਬੱਤੀ।
ਇਹ ਤੇ ਕਰੇ ਸੰਪਰਕ।
ਆ ਇਹਨਾਂ ਦੋਵਾਂ ਤੇ
ਜਾਨਵਰ ਅੱਜ ਛੇ
ਜਾਨਵਰ ਤਾਂ ਦਸ ਹੀ ਕੁਛ ਮੈਂ ਵੇਗੀਆਂ ਵਿੱਚ, ਆਹੀ ਸ਼ਹਿਰ ਚਲੇ ਗਏ ਦਵਾ ਲੈਣ।
ਵੈਗੀਆਂ ਹਨਾ, ਮੇਰੇ ਤੋਂ ਵੀ ਨਹੀਂ ਆਇਆ ਗਿਆ ਨਾ ਦੋ ਦਿਨ
ਹਾਂ,
ਹਾਂਜੀ ਹਾਂਜੀ
ਹਨਾ, ਕੱਲ ਵੀ ਡੀਕਦੇ ਰਹੇ
ਤੇ ਮਾਲ ਇਸ ਤਰ੍ਹਾਂ ਹੀ ਆਉਂਦਾ ਜਾਂਦਾ ਕੁਲਦੀਪ ਸਿੰਘ,
ਤੇ ਹੋਰ
ਵਿਚਾਰੇ।
ਲਗਾਤਾਰ ਮਾਲ ਕੋਈ ਬੰਦਾ ਆਵੇ ਛੇ ਸੱਤ ਮਈ ਪੱਕੀਆਂ ਹੋਣਗੀਆਂ ਹੀ ਹੋਣਗੀਆਂ।
ਓਕੇ, ਤੇ ਆ ਨੀਲੀ ਦੀ ਮੈਂ ਦਾ ਕੀ ਲੇਖਾ ਜੋਖਾ ਕੱਢ ਫੂਲਾ ਸਿਆ।
ਹਾਂ, ਇਹ ਇਹ ਦੂਜਾ ਸੂਆ ਕੁਲਦੀਪ ਸਿੰਘ ਆ, ਡਾਇਮੰਡ ਮਾਲੀ ਦੀ ਆ, ਕੋਈ ਚੈੱਕ ਕਰਾ ਲੇ।
ਠੀਕ ਆ, ਡੀਐਨਏ ਤੱਕ।
ਹਾਂ, ਤੇ ਕੋਈ ਕਿਹਦਾ ਬੱਚਾ ਇਹ?
ਅੱਛਾ ਯਾਰ,
ਕੋਹੇ ਨੂਰ ਦਾ ਬੱਚਾ ਇਹਦੇ ਮਗਰ ਕੱਟਾ।
ਠੀਕ ਆ, ਕੋਹੇ ਨੂਰ ਦਾ ਕੱਟਾ ਆਪ ਡਾਇਮੰਡ ਦੀ।
ਆਏ ਆਪ ਡਾਇਮੰਡ ਦੀ ਚੌਦਾਂ ਕਿਲੋ ਆਪਣੇ ਘਰੋਂ ਹੁਣ ਕੋਈ ਜਿਹੜਾ ਮਰਜ਼ੀ ਦੁੱਧ ਮਿਣ ਕੇ ਲੈ ਜੇ ਬੰਦਾ।
ਓਕੇ, ਤੋਰ ਤਾਂ ਕਰਾ ਦੇ ਚੈੱਕ, ਬੰਨਣ ਲੱਗ ਗਿਆ।
ਹਾਂ ਤੋਰ ਯਾਰ ਮੈਂ
ਕੱਟ ਕੱਟੇ ਬਿਨਾਂ ਨਾ ਜਾਣਾ ਨਹੀਂ ਤੇ।
ਇੱਥੇ ਕੁ ਤੱਕ ਕਰ ਲਾ ਥੋੜੀ ਜੀ, ਫਿਰ ਵੀ ਕੱਦ ਕੁੱਦ ਵੇਲ ਵੂਲ ਦਾ ਪਤਾ ਲੱਗ ਜਾਂਦਾ ਬੰਦੇ ਨੂੰ।
ਜਾਊਗੀ। ਹਾਂ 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 ਮੈਂ ਬੜੀ ਸੁਥਰੀ ਕੁਲਦੀਪ ਸਿੰਘ।
ਠੀਕ ਆ, ਚੋਣ ਸੌ ਦੀ ਸੌ।
ਹਾਂ ਸੌ ਦੀ ਦੋ ਸੌ ਹੀ ਰੂ ਵਰਗੀ ਪੋਲੀ ਹਾਂ।
ਹਜੇ ਪੱਠੇ ਨਹੀਂ ਚੱਕੇ ਮੈਂ ਨੇ।
ਨਹੀਂ ਨਹੀਂ ਅਜੇ ਨਾ ਮੈਂ ਬਗਾਨਾ ਘਰ ਥੋੜਾ ਜਿਹਾ ਨਸਲ ਬੜੀ ਹੈ, ਜਦੋਂ ਮੈਂ ਹੀ ਕੱਢ ਹੀ ਦੀਆਂ ਨਾ ਕਰਦੀਆਂ ਏ, ਉਹ ਉਧਰ ਦੀਆਂ ਮਰ ਗਈਆਂ।
ਹਾਂ, ਉਹ ਉਧਰ ਦੀਆਂ। ਠੀਕ ਆ, ਰੇਟ ਕੀ ਕਰੋਗੇ ਇਹਦਾ?
ਤੇ ਰੇਟ ਇਹਦਾ ਕੁਲਦੀਪ ਸਿਆਂ ਰੇਟ ਕਰਾਂਗੇ ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਮੁੱਲ ਕਰਦੇ ਆ ਇੱਕ ਚਾਲੀ,
ਇੱਕ ਚਾਲੀ, ਇੱਕ ਪੈਂਤੀ ਦੀ ਹਾਂ ਨਾ ਮੈਂ ਦੇਣੀ ਆ।
ਇੱਕ ਲੱਖ ਤੇ ਪੈਂਤੀ ਹਜ਼ਾਰ।
ਆ ਚੌਦਾਂ ਕਿਲੋ ਦੁੱਧ ਚੋ ਕੇ ਦੇਣਾ, ਸੂਈ ਸਵਾਈ ਆ, ਮਗਰ ਕੱਟੀ ਆਪ ਡਾਇਮੰਡ ਦੀ।
ਮਗਰ ਕੱਟਾ ਕੋਹੇ ਨੂਰ ਦਾ ਆਪ ਡਾਇਮੰਡ ਦੀ। ਓਕੇ, ਇੱਕ ਪੈਂਤੀ।
ਇੱਕ ਪੈਂਤੀ
ਬਾਕੀ ਜਿਹੜਾ ਸੱਜਣ ਆ ਜਾਊਗਾ ਉਹਦਾ ਮਾਨ ਤਾਨ।
ਉਹਦਾ ਹੋਊਗਾ।
ਆ ਮੀਣੀ ਕੱਢ ਬਾਹਰ ਇਹ ਵੀ।
ਇਹ ਮੀਨੀ ਪਹਿਲਾ ਸੂਆ ਦੋ ਦੰਦ ਆ, ਮਗਰ ਕੱਟਾ।
ਓਕੇ, ਮਗਰ ਕੱਟਾ, ਕੱਦ ਬੜਾ ਝੋਟੀ ਦਾ ਯਾਰ,
ਸਾਰੀ ਚੰਗੀ ਕੁਲਦੀਪ ਸਿੰਘ, ਅੱਠ ਨੌ ਕਿਲੋ ਬੌਲੇ ਤੋਂ ਸਟਾਰਟ ਹੋਈ।
ਕਿਆ ਬਾਤ।
ਹਾਂ ਸਿੰਗ ਦੋਵੇਂ ਹਿਲਦੇ ਤੇ ਦੋਂਦੀ ਦੰਦਾਂ ਤੋਂ।
ਹਾਂ ਓਕੇ, ਥਣ ਬਹੁਤ ਚੰਗਾ ਯਾਰ।
ਬਹੁਤ ਚੰਗੀ ਚਵਾਈ, ਬੰਦ ਲੇਵੇ ਦੀ ਆ।
ਹਾਂ, ਲਿਆ ਫੁੱਲਿਆ ਇਹਨੂੰ, ਚਾਰ ਕਵਾਲ ਪੂਛ ਚ ਚੱਟੇ ਆ, ਤਲਿਆਰੇ ਦੀ ਔਲ ਕਰਦੀ ਆ।
ਹਾਂ ਬੱਚਿਆਂ ਦਾ ਬੜਾ ਕਰਦੀਆਂ ਏ।
ਚਲ ਚੰਗਾ, ਸ਼ੁਕਰ ਆ।
ਹਾਂ ਠੰਡੀ ਧੀਰੀ ਬੜੀ ਕੁਲਦੀਪ ਸਿੰਘ।
ਓਕੇ,
ਹਾਂ ਹਾਂ ਹਾਂ
ਵੇਖੀ।
ਇਧਰ ਏ।
ਹਾਂ, ਜਿਵੇਂ ਪਹਿਲਾਂ ਨਾ ਹਨਾ, ਜਵਾਬ ਬੜਾ ਚੰਗਾ ਭਾਊ।
ਹਾਂ ਲੈ ਚਵਾ ਤਾਂ ਆਂਦੀ ਹਟ ਜਾ ਪਾਸ।
ਹਾਂ, ਰੇਟ
ਰੇਟ ਇਹਦਾ ਕੁਲਦੀਪ ਸਿੰਘ ਇੱਕ ਲੱਖ ਪੰਜ ਹਜ਼ਾਰ ਰੁਪਈਆ,
ਦੇ ਕਿੰਨੇ ਦੀ ਦੇਣੀ ਆ?
ਲੱਖ ਦੀ ਦੇ ਦਈਏ।
ਛੱਡੂਗਾ ਐਤਕੀ ਇਹ ਚ ਵੀ ਕੁਛ।
ਹੈਂ ਛੱਡ ਪੁੱਤ ਜੇ ਛੱਡਣਾ
ਦੋ ਹਜ਼ਾਰ ਰੁਪਇਆ ਹੋਰ ਮੇਰੇ ਵੱਲੋਂ,
ਕਿੰਨੇ ਦੀ ਹੋ ਗਈ ਹੁਣ?
ਅਠਾਨਵੇਂ ਹਜ਼ਾਰ ਦੀ ਹੋ ਗਈ।
ਅਠਾਨਵੇਂ ਹਜ਼ਾਰ ਦੀ।
ਵੇਖ ਲਓ। ਠੀਕ ਆ, ਬੋਲਾਂ ਕੁਛ ਕੇ ਰਹਿਣ ਦੇ
ਬੋਲ ਪਾ ਕੇ ਤੂੰ ਵੀ
ਦੱਸੋ,
ਹੈਂ,
ਕੁਲਦੀਪ ਸਿੰਘ ਪਚਾਨਵੇਂ ਹਜ਼ਾਰ ਦੀ ਹਾਂ ਨਾ ਹੀ ਕਰ ਦਗੇ।
ਜਾਣ ਦੇ, ਮੇਰੇ ਮੂੰਹ ਦੀ ਗੱਲ ਫੜ ਲਈ ਉਹ ਜਮਾਂ ਹੀ।
ਹੈਂ ਪਚਾਨਵੇਂ ਹਜ਼ਾਰ ਦੀ
ਪਚਾਨਵੇਂ ਹਜ਼ਾਰ ਦੀ ਲੁੱਟੋ ਮੇਲਾ।
ਬੜੀ ਸਿਰਾ ਝੋਟੀ, ਇਹ ਵੀ ਗੱਲ
ਲੁੱਟੋ ਮੇਲਾ ਕਰ ਦਿਓ ਵੇਲਾ।
ਓਕੇ, ਕੱਢ ਬੂਰੀ।
ਆ ਲੈ ਦੀ ਪਹਿਲਾਂ ਹੀ ਪੂਰੀ।
ਬੂਰੀ ਵੀ ਦੋ ਦੰਦ, ਇਹ ਵੀ ਦੋ ਦੰਦ, ਪਹਿਲਾ ਸੂਆ ਇਹ ਵੀ ਸੌ ਦੀ ਸੌ, ਇਹਦੇ ਮਗਰ ਕੱਟਾ।
ਦੋ ਦੰਦ ਇਹ ਵੀ, ਪਹਿਲਾ ਸੂਆ, ਬੱਚਾ ਇਹਦੇ ਕੋਲੇ। ਓਕੇ, ਰਿਪੋਰਟ ਆ ਮਿਲਦੀ
ਆ ਮੈਂ ਨਾ ਕਿਤੇ ਗੱਲ ਹੀ ਪਰੇ ਹੋਣੇ ਬੱਚਾ ਲਾ ਦਿੰਨੇ ਬਲੀ ਗੱਲ।
ਨਹੀਂ? ਠੀਕ ਆ, ਕੋਈ ਨਹੀਂ।
ਹਾਂ ਧਾਰਾ ਦਸ ਕਿਲੋ ਕੁਲਦੀਪ ਸਿੰਘ,
ਤੇ ਧਾਰਾਂ? ਓਕੇ, ਪੈਠ ਪੁੱਠ ਪੁੜੇ ਦੀ ਬੜੀ ਨਿੱਗਰ ਆ
ਬੜੀ ਚੰਗੀ ਪਲੀ ਵੇਖ ਕਿੱਡੀ, ਚੋਣ ਤਾਂ ਸੌ ਦੀ ਸੌ ਹੀ,
ਚੋਣ। ਓਕੇ, ਅਗਲੇ ਸੂਏ ਨੂੰ ਮੈਂ ਬੜੀ ਚੰਗੀ ਬਣੂ ਹਨਾ।
ਬੜੀ ਵੱਡੀ। ਆਹ ਬੂਥੀ ਵੇਖ ਜਿਵੇਂ ਜਲਸੀ ਗਾਵਾਂ ਦੀ ਹੁੰਦੀ, ਕੌਲੀ 'ਚ ਪਾਣੀ ਪੀਣ ਵਾਲੀ ਗੱਲ ਆ।
ਹਾਂ, ਝੋਟੀ ਚੰਗੀ ਆ।
ਬਹੁਤ ਚੰਗੀ, ਬਹੁਤ।
ਆ ਵਾ ਕੱਟਾ ਇਹਦਾ ਨਾੜੂਆ ਨਾਲ ਆ।
ਹਾਂ ਕੱਟਾ ਨਾੜੂ ਨਾਲ ਨਾਲ ਆ, ਪਰਸੋਂ ਦੀ ਸੂਈ ਹੈ ਜੀ।
ਓਕੇ, ਇਹਦਾ ਭਾ
ਇਹਦਾ ਮੁੱਲ ਆਪਾਂ ਕੁਲਦੀਪ ਸਿੰਘ ਇੱਕ ਪੰਦਰਾਂ ਇੱਕ ਦਸ ਦੀ ਆਣਾ।
ਇੱਕ ਪੰਦਰਾਂ ਇੱਕ ਦਸ ਦੀ, ਹਾਂ ਨਾ?
ਆ
ਓਕੇ, ਕੱਟਾ ਨੀਲੀ ਦਾ ਮਗਰ।
ਹਾਂਜੀ,
ਕੱਟਾ ਨੀਲੀ ਦਾ। ਜੇ ਕੋਈ ਜੇ ਕੋਈ ਖਿੱਚ ਖਿਚਾ ਨਾ ਕਰੇ, ਇਹ ਅੱਠ ਦੀ ਜਿਹੜਾ ਮਰਜ਼ੀ ਲੈ ਜਾ।
ਤੇ ਆ ਮੈਂ ਹਾਂ ਠੀਕ ਆ, ਬਾਹਲੀ ਬਾਂਹ ਨਾ ਮਰੋੜੇ।
ਜਿਆਦੀ ਬਾਂਹ ਨੰਬਰ ਇੱਕ ਅੱਠ ਦੀ, ਬਹੁਤ ਚੰਗੀ
ਇੱਕ ਅੱਠ ਦੀ ਝੋਟੀ ਚੰਗੀ ਆ।
ਬਹੁਤ ਚੰਗੀ ਵੀ।
ਬਹੁਤ।
ਤੇ ਇਹਦਾ ਹਿਸਾਬ?
ਇਹ ਤੀਜਾ ਸੂਆ ਕੁਲਦੀਪ ਸਿੰਘ ਸੂਈ ਮੈਂ, ਪਰਸੋਂ ਦੀ ਸੂਈ ਆ, ਦਸ ਕਿਲੋ ਬੌਲੀ ਹੋਊ ਮੈਂ ਥੱਲੇ,
ਓਕੇ
ਮਗਰ ਕੱਟੀ ਇਹਦੇ।
ਇਹਦੇ ਮਗਰ ਕੱਟੀ।
ਓਕੇ ਠੀਕ ਆ। ਇਹਦਾ ਰੇਟ
ਇਹ ਲੱਖ ਦੀ ਲੱਖ ਦੀ ਦੇ ਦਾਂਗੇ।
ਫੂਲਾ ਕਰੂ?
ਵੇਖ ਚੱਡਾ ਮੈਂ ਥੱਲੇ
ਫੂਲਾ ਚੱਡਾ ਬੜਾ ਫੂਲਾ ਕਰੂਗਾ।
ਕਰੋ ਫੂਲਿਓ।
ਇਹ ਅਠਾਨਵੇਂ ਹਜ਼ਾਰ ਦੀ ਵੀਰ ਜੀ ਹਾਂ ਨਾ ਦੇਣੀ ਆਪਾਂ।
ਨੱਬੇ ਅੱਠ ਕਿ
ਹਾਂ
ਅਠਾਨਵੇਂ।
ਕੱਲਾ ਨੱਬੇ?
ਨਾ, ਅਠਾਨਵੇਂ ਆਠਾ ਉੱਤੇ ਵੀ ਲਾਓ ਨਾ
ਅੱਛਾ ਠੀਕ ਆ
ਬਹੁਤ ਚੰਗੀ ਮੈਂ ਆ।
ਠੀਕ ਆ। ਦੁੱਧ ਦੇ ਦੂ ਬਾਰਾਂ ਕਿਲੋ?
ਦੁੱਧ ਤਾਂ ਕੁਲਦੀਪ ਸਿੰਘ ਜੀ ਇੰਨੀ ਮੈਂ ਦਸ ਤਾਂ ਹੋਣੀ ਭਾਵੇਂ ਮਿਣ ਕੇ ਲੈ ਜਾ।
ਵੀਰ ਜੀ, ਦਸ ਕਿਲੋ ਨਹੀਂ ਭਾਵੇਂ ਮਿਣ ਕੇ ਲੈ ਜੇ ਕੋਈ, ਇਹ ਵੀ ਗੱਲ ਜੇ।
ਓਕੇ, ਉਹ ਕਿੱਥੇ ਆ?
ਮਗਰ ਕੱਟੀ ਨੀਲੀ ਰਾਵੀ।
ਇੱਥੇ ਆਓ ਬੱਧੀ ਆ।
ਓਏ
ਉਹ ਜਿਹੜੀ ਇਹਦੀ ਆ।
ਆਹ ਟੋਕੇ ਦੇ
ਠੀਕ ਆ ਠੀਕ ਆ ਠੀਕ।
ਨਾੜੂਆ ਨਾਲ ਉਹਦਾ ਵੀ।
ਓਕੇ ਓਕੇ ਓਕੇ, ਤਾਜੀ ਐ ਤਾਂ, ਗੱਬਣ ਦੀ ਵੀ ਪਾਈ ਸੀ।
ਆ ਤਾਜੀ।
ਹਾਂ, ਬੜੀ ਵੇਖੋ ਬਣੀ।
ਓਕੇ ਮੈਂ ਹਾਂ
ਤੇ ਦੂਜਾ ਹਾਂ ਮੈਂ ਗੱਬਣਾ ਦੋ ਅੱਗੇ
ਹਾਂ ਓਕੇ। ਆ ਕਾਲੀ ਝੋਟੀ ਬਹੁਤ ਚੰਗੀ ਝੋਟੀ ਆ ਯਾਰ।
ਆ। ਇਹ ਦੂਜਾ ਸੂਆ ਕੁਲਦੀਪ ਸਿੰਘ ਝੋਟੀ ਗੱਭਣ ਏ, ਦੂਜੇ ਸੂਏ ਲਈ ਗੱਭਣ ਆ।
ਕਿੰਨਾ? ਓਕੇ, ਝੋਟੀ ਚੰਗੀ ਆ, ਕੱਢ ਫੂਲਾ ਸਿਆ।
ਬੜਾ ਕੱਦ ਬੇਲ ਵੇਖ ਕਿੱਡੀ ਖੋਲ ਲਾ ਥੱਲਿਓ, ਕੀ ਘੁਲੀ ਜਾਨਾ ਮੈਂ।
ਇਹਦਾ ਵੀ ਜੀ ਹੀਰਾ ਹੀ ਲੱਭ ਕੇ ਲਿਆਂਦਾ ਇਹਦੇ।
ਵੇਖ ਮੈਂ ਕਲ ਦੁੱਧ ਵਾਲੀ ਦੇ
ਨਹੀਂ, ਦੁੱਧ ਵਾਲੀ ਕੁਆਲਿਟੀ ਭੈਣਾਂ ਭਰਾ ਵੀ ਵੇਖ ਲੈਣ ਤੇ ਉਹ ਵੀ ਕਹਿਣਗੇ ਵਾਕਈ ਚੀਜ਼ ਆ ਕੋਈ।
ਆ।
ਓਕੇ, ਸੂਆ ਦੂਜਾ ਦਿਨ?
ਸੂਆ ਦੂਜਾ, ਦਿਨ ਦਸ ਲੈ ਜੂ ਅਜੇ।
ਹਾਂ, ਦਸ ਦਿਨ ਪੱਕੇ ਲੈ ਜੀ।
ਇਹ ਟੁਕੜਾ ਵੇਖੋ ਕਿੱਡਾ ਚੌੜਾ ਕਰੀ
ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਵਾਕਈ ਦੋ ਫੁੱਟ ਚੌੜੀ ਆ।
ਹੈਗੀ ਆ
ਟਿੱਪਣ ਟੁੱਪਣ ਦੀ?
ਸਿਰਾ
ਮੈਂ ਨਾ ਸਿਰਾ ਸਿਰਾ ਕੁਲਦੀਪ ਸਿੰਘ ਜੀ ਨੂੰ ਮੰਨਦੇ ਆਪ।
ਓਕੇ
ਮੈਂ ਵੀ ਇਹ ਪਿੰਡੋਂ ਲਈ ਆ, ਚੌਦਾਂ ਕਿਲੋ ਦੁੱਧ ਦੀ ਗਰੰਟੀ ਵੀ ਦੇ ਦਾਂਗੇ, ਜਿਹੜਾ ਮਰਜ਼ੀ ਬੰਦਾ ਲੈ
ਠੀਕ। ਓਕੇ, ਭਾਰ ਪਿੱਛੇ ਲੋ ਬੇਫਿਕਰੀ।
ਐ ਤਸੱਲੀ ਆਪਣੀ।
ਰੇਟ
ਇੱਕ ਲੱਖ ਪੰਜੀ ਹਜ਼ਾਰ ਰੁਪਈਆ,
ਇੱਕ ਪੱਚੀ, ਇੱਕ ਪੱਚੀ।
ਪਤਲੀ ਚਮੜੀ ਦੀ।
ਇੱਕ ਪੱਚੀ,
ਗਾਂ ਕੁਛ,
ਇੱਕ ਵੀਹ ਦੀ ਆ ਨਾ ਕੁਲਦੀਪ ਸਿੰਘ।
ਗਾਂ ਕੁਛ
ਨਹੀਂ ਹੁਣ ਤੁਹਾਨੂੰ ਪਤਾ ਹੁਣ ਇਹਦੋਂ ਗਾਂ ਕੌਣ ਦਊਗਾ ਸਸਤੀ ਸਾਨੂੰ ਵੀ ਐਡੀ ਪਿੱਠ ਪੁੜੇ ਵਾਲੀ।
ਹੈਂ?
ਤੂੰ ਦੱਸ ਦੇ।
ਨਹੀਂ, ਮੈਂ ਨਹੀਂ ਦੱਸਦਾ ਭਰਾ।
ਇੱਕ ਅਠਾਰਾਂ ਦੀ ਦੇ ਦੇਣੀ ਯਾਰ, ਇਹ ਕਿਹੜੀ ਗੱਲ ਆਖੀ ਉਹਨੇ ਕੁਲਦੀਪ ਨੂੰ ਥੋੜਾ ਨਾਰਾਜ਼ ਕਰਨਾ।
ਚਲੋ ਧੰਨਵਾਦ। ਨਹੀਂ ਨਹੀਂ ਠੀਕ ਆ,
ਕੋਈ ਨਹੀਂ।
ਹਾਂ,
ਮਿਹਰਬਾਨੀ। ਤੇ ਆ ਮੈਂ
ਇਹ ਵੀ ਦੂਜਾ ਸੂਆ ਕੁਲਦੀਪ ਸਿੰਘ ਝੋਟੀ, ਦਿਨ ਦਸ ਲੈਂਦੀ, ਪਿੱਛੇ ਦੀ ਥਣਾਂ ਦੀ ਆਪਣੀ ਗਰੰਟੀ ਹੋਊਗੀ।
ਠੀਕ ਆ,
ਛਗਲ ਅਗਲਾ ਵੇਖ ਲੈ,
ਸੂਆ ਦੂਜਾ। ਹਾਂ, ਤੂਰਾ ਤਾਰਾ ਚੰਗਾ ਯਾਰ।
ਬੜਾ ਚੰਗਾ ਤੋਰਾ।
ਓਕੇ, ਘੋੜੀ ਵਰਗੀ ਆ ਬੇਲੀਓ, ਲੇਵਾ ਵੀ ਚੰਗਾ ਸੱਜਣੋ, ਸਾਫ ਸੁਥਰੀ ਆ ਜਿੰਨੀ ਆ, ਥਣ ਚੰਗਾ ਲੱਗਾ।
ਹਾਂ,
ਸੂਆ ਦੂਜਾ, ਤੁਸੀਂ ਆਪਦੀ ਸਮਝ ਵਰਤਣੀ ਆ।
ਤੇ ਦਿਨ ਲੈ ਜੂ ਹਜੇ ਹਫਤਾ ਦਸ ਦਿਨ ਆਰਾਮ ਨਾਲ।
ਹਫਤਾ ਲੈ ਜੇਗੀ ਮੈਂ। ਕੁਲਦੀਪ ਸਿੰਘ ਕੋਈ ਲਿਖਾ ਕੇ ਲੈ ਜੇ ਚੌਦਾਂ ਕਿਲੋ ਮੈਂ ਦੁੱਧ ਨਾ ਦੇਵੇ ਆਪਣੀ।
ਓਕੇ,
ਹਾਂ,
ਭਾਅ ਕਰ ਦਈਏ।
ਭਾਅ ਇਹਦਾ ਇੱਕ ਲੱਖ ਰੁਪਈਆ, ਪਚਾਨਵੇਂ ਦੀ ਹਾਂ ਨਾ ਹੀ ਦੇਣੀ, ਜਿਹ ਚ ਪੰਜ ਸੌ ਛੋਟ ਬਸ।
ਡਿਮਾਂਡ ਇੱਕ ਲੱਖ
ਆ ਪਚਾਨਵੇਂ ਦੀ ਹਾਂ ਨਾ ਹੀ ਪੰਜ ਸੌ ਛੋਟ
ਪੰਜ ਸੌ ਛੋਟ, ਜਿਹੜਾ ਸੱਜਣ ਖਰੀਦੇ।
ਆ, ਜਿਹੜਾ ਮਰਜ਼ੀ ਖਰੀਦ।
ਧੰਨਵਾਦ। ਨਹੀਂ ਓਕੇ ਆ, ਮੈਂ ਚੰਗੀ ਆ।
ਆ
ਲੈ ਵੀ ਸੱਜਣੋ, ਇਹ ਐਨੀਮਲ ਆ ਵਲਟੋਹੇ ਨਗਰ ਦੇ ਵਿੱਚ ਛੇ ਖੜੇ ਆ ਜਿਹੜੇ ਵੀਡੀਓ ਦੇ ਵਿੱਚ ਆਪਾਂ ਕਵਰ ਕਰ ਲਏ ਆ। ਤੁਸੀਂ ਆਪਣਾ ਇੰਨਾ ਕੁ ਸਮਾਂ ਕੀਮਤੀ ਕੱਢ ਕੇ ਸਾਡੇ ਲਈ ਇਹ ਵੀਡੀਓ ਐਂਡ ਤੱਕ ਵੇਖੀ, ਤੁਹਾਡਾ ਵੱਡਾ ਧੰਨਵਾਦ ਆ। ਦੇਣਾ ਨਹੀਂ ਦੇ ਸਕਦੇ ਜਿਹੜੇ ਇੰਨਾ ਪਿਆਰ ਸਤਿਕਾਰ ਦਿੰਦੇ ਆ। ਖਰੀਦਣੇ ਤਾਂ ਪਸ਼ੂ ਛੇ ਜਣਿਆਂ ਨੇ ਹੀ ਆ ਭਾਊ, ਛੇਆਂ ਦੀ ਵੀਡੀਓ ਆ ਤੇ ਵੀਡੀਓ ਵੇਖਣੀ ਤੁਹਾਡੀ ਕੋਈ ਦੋ ਚਾਰ ਹਜ਼ਾਰ ਬੰਦੇ ਨੇ ਹਨਾ, ਉਹ ਪਿਆਰ ਹੀ ਆ।
ਆ ਵੇ ਬੜੀ ਕਿਰਪਾ, ਬੜੀ ਕਿਰਪਾ ਕੁਲਦੀਪ ਸਿੰਘ ਗੁਰੂ ਰਾਮਦਾਸ ਦੀ, ਵੀਡੀਓ ਚਲਦੀ ਚਲਦੀ ਆਪਣੀ ਨਜ਼ਾਰੇ ਬੰਨ ਦਿੰਦੀ।
ਹਾਂ, ਬੜੀ ਕਿਰਪਾ ਉਹਦੀ, ਧੰਨਵਾਦ ਉਹਨਾਂ ਦਾ ਹਨਾ, ਦੇਣ ਨਹੀਂ ਦੇ ਸਕਦੇ ਆਪਾਂ।
ਬੜੇ ਭੈਣ ਭਰਾ ਜੁੜੇ ਆਪਣੇ ਨਾਲ। ਹਾਂ, ਨਾ ਨਾ।
ਲੈ ਵੀ ਸੱਜਣੋ, ਧੰਨਵਾਦ ਆ ਤੁਹਾਡਾ ਵੀਡੀਓ ਨੂੰ ਵੇਖਣ ਲਈ।